ਇਹ ਚੱਲ ਮਾਰੀ ਪਟਾਕਾ, ਇਹ ਚ ਖੋਲ ਕੇ ਦੇਖ ਅਰਸ਼ ਕੀ ਆ ਓਏ। ਤਾਂ ਲਓ ਗਾਇਸ, ਜਿਹੜਾ ਬਾਕੀ ਸਮਾਨ ਬਚ ਐਂ ਅੱਗ ਲਾ ਦਾਂਗੇ। So hey guys, good morning, welcome to my new vlog. I hope guys ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤਾਂ ਗਾਇਸ ਬਾਰਾਂ ਵੱਜ ਕੇ ਅਠਾਈ ਮਿੰਟ ਹੋ ਗਏ। ਅੱਜ ਆਪਾਂ ਨੇ ਦੁਕਾਨ ਦੀ ਕਰਨੀ ਹੈਗੀ ਸਫਾਈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਧਰ ਤਾਂ ਬਿਲਕੁਲ ਸਾਫ਼ ਸੁਥਰਾ ਹੋਇਆ ਪਿਆ, ਪਰ ਇਧਰੋਂ ਬਾਹਲਾ ਜ਼ਿਆਦਾ ਗੰਦ ਜਿਹਾ ਪੈ ਰਿਹਾ ਵੀ ਕਿਉਂ ਨਾ ਆਪਾਂ ਇਹਨੂੰ ਚੱਕ ਦਈਏ ਸਾਰੇ ਨੂੰ। ਅੱਜ ਇਹਨੂੰ ਸਾਰੇ ਨੂੰ ਚੱਕਾਂਗੇ ਤੇ ਵੇਚ ਦਾਂਗੇ। ਤੇ ਅੱਜ ਆਇਆ ਆਪਣੇ ਨਾਲ ਅਰਸ਼ੀ। ਅਰਸ਼ੀ ਯਾਰ ਮੈਂ ਕਰਾਂਗੇ ਸਫਾਈ। ਕੁਛ ਪਰਸੈਂਟ ਅਰਸ਼ੀ ਨੇ ਸਫਾਈ ਕਰਤੀ ਤੇ ਕੁਛ ਪਰਸੈਂਟ ਅਸੀਂ ਅੱਜ ਕਰਨੀ ਹੈ। ਤੋਂ ਪਹਿਲਾਂ ਮੈਂ ਬੁਲਾ ਕੇ ਲਿਆਉਣਾ ਬੰਦੇ ਨੂੰ ਜਿਹੜਾ ਇਹ ਸਾਰਾ ਸਮਾਨ ਚੱਕ ਕੇ ਲੈ ਕੇ ਜਾਊਗਾ। ਕਿਉਂ ਵੀ ਅਰਸ਼ੀ, ਲਈਏ ਬੁਲਾ ਕੇ। ਇੰਟਰੋਡਕਸ਼ਨ ਤਾਂ ਦੇ ਇੱਧਰ। ਸਤਿ ਸ੍ਰੀ ਅਕਾਲ ਬੁਲਾ ਦੇ। ਇਹ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਕਹਿ ਦੇ। ਸੰਗਦਾ ਜੀ ਮੁੰਡਾ ਸਾਡਾ, ਚਲੋ ਕੋਈ ਨਹੀਂ, ਹੌਲੀ ਹੌਲੀ ਆਦਤ ਪੈ ਜਾਊਗੀ। ਕਿੰਨੇ ਦੀ ਸਫਾਈ ਕਰਤੀ ਅਰਸ਼ੀ? ਤੀਜੀ ਇਹ। ਦੇਖਾ ਤੈਨੇ ਕਿਵੇਂ ਸਾਫ਼ ਕਰਿਆ ਇਹ। ਹਾਂ ਠੀਕ ਹੈ। ਆ ਦੂਜਾ ਵੀ ਕਰਤਾ ਤੈਨੇ ਸਾਫ਼, ਲੱਗਦਾ ਘੱਟ ਵੱਧ ਜੀ ਰਿਹਾ।
Five minutes later.
Arshi ਚੱਕ ਪੁੱਤ, ਸਾਰਾ ਸਮਾਨ ਚੱਕ ਕੇ ਇੱਧਰ ਕਰ ਦੇ। ਆ ਜਿਹੜੀਆਂ ਕੋਇਲਾਂ ਆਈਆਂ ਨੇ, ਇਹ ਇੱਕ ਵਾਰੀ ਅਲੱਗ ਕੱਢ ਲੈਂਦੇ ਆਪਾਂ, ਉਦੋਂ ਬਾਅਦ ਚ ਫਿਰ ਉਹ ਕਰ ਲਾਂ। ਹਾਂ, ਇਹਨਾਂ ਨੂੰ ਸਾਈਡ ਤੇ ਰੱਖ ਦੇ ਉੱਧਰ। ਤੇਰੇ ਨੂੰ ਚਾਹ ਨਿਕਲ ਗਈ ਓਏ। ਹਾਂ, ਤਿੰਨ ਗਲਾਸ ਚੱਕ ਕੇ ਲਿਆਉਣ ਵਾਲੇ, ਚਾਹ ਪੀਏ ਆਪਾਂ ਸਾਰੇ ਜਣੇ। ਠੀਕ ਹੈ, ਇੱਕ ਉਹ ਉੱਪਰ ਪਿਆ ਹੈਗਾ ਤੇ ਇੱਕ ਇਹ ਹੋ ਗਿਆ। ਕਿੰਨੇ ਹੋ ਗਏ? ਤਿੰਨ ਹੋ ਗਏ ਨਾ, ਚਾਰ ਹੋ ਗਏ। ਲੋਹੇ ਦਾ ਰੇਟ ਘਟ ਰਿਹਾ ਕਿ ਵਧ ਰਿਹਾ? ਵਧੂਗਾ ਕਦੋਂ ਪਤਾ ਕੁਛ?
अभी नहीं बढ़ेगा, अभी तीस रुपये लेता है।
ਤਿੰਨ ਮਹੀਨੇ,
तीस रुपये, तीस रुपये, तीस रुपये।
ਤਿੰਨ ਰੁਪਏ, ਤੀਹ ਰੁਪਏ ਚਾਂਸ ਨਹੀਂ ਹੈ। ਅੱਛਾ, ਹੋਰ ਯਾਰ ਬਹੁਤ ਗੰਦ ਪੈ ਰਿਹਾ ਸੀਗਾ ਯਾਰ, ਮੈਂ ਕਿਹਾ ਚੁਕਾ ਦਿੰਦੇ ਸਾਰਾ ਯਾਰ।
ਸਾਰਾ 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 ਕੁਝ ਸੋਨਾ ਲੈ ਕੇ ਆਉਣਾ, ਸੋਨਾ ਲੈ ਕੇ ਆਉਣਾ ਆਪਾਂ ਨੇ ਸਾਰਾ ਕੁਝ।
ਤੈਨੂੰ ਤਾਂ ਨੱਕ ਦਾ ਕੋਕਾ ਬਣਵਾ ਕੇ ਦਊਂਗਾ ਮੈਂ ਤਾਂ ਸਾਰਾ ਵੇਚ ਕੇ।
ਨਾ ਮੈਂ ਬਣਵਾਉਂਗਾ ਨੱਤੀਆਂ।
ਨਾ ਨਾ ਨਾ, ਨੱਕ ਦਾ ਕੋਕਾ ਤੂੰ ਮੇਰੀ ਉਹ ਆ।
ਯਾਰ ਮੈਂ ਨੱਤੀਆਂ ਬਣਵਾਉਂਗਾ, ਤੂੰ ਕਹਿੰਦਾ ਜਦੋਂ ਮੈਂ ਉਹ ਵੀਰ ਆ ਗਿਆ ਆਪਣਾ ਵੀਰ।
ਹਾਂ ਵੀਰ ਆ ਗਿਆ, ਸਤਿ ਸ੍ਰੀ ਅਕਾਲ ਜੀ।
ਵੀਰੇ ਆਪਾਂ ਨੇ ਆ ਵੇਚ ਕੇ ਸੋਨੇ ਦੇ ਇੱਕ ਦੋ ਨੱਤੀਆਂ ਬਣਵਾਉਣੀਆਂ ਨੇਗੀਆਂ, ਤੈਨੂੰ ਕੁਝ ਬਣਵਾਉਣਾ
ਨਾ ਬਸ ਇੱਕੋ ਗੱਲ ਆ ਆਪਣੀ, ਜੋ ਬਾਈ ਨੇ ਬਣਾ ਲਿਆ। ਓਏ ਆ ਓਏ
ਬਾਕੀ
ਇਹ ਤੇਰੇ ਵਾਲੀ ਨਹੀਂ ਹੈਗਾ,
ਵੀਰੇ,
ਪਾਰਟੀ ਹੋ ਗਈ ਇਹਦੇ ਨਾਲ।
ਮੈਂ ਕਰਕੇ ਦਿੱਤਾ ਸੱਟ।
ਸ਼ੁਕਰੀਆ ਜੀ।
ਜਾ
ਹਾਂ, ਇਹ ਵੀ ਜਾਣ ਦੇ।
ਤਾਂ ਦਾਰੂ ਬੋਤਲਾਂ ਦਾ ਨਹੀਂ ਉਹਦੇ ਹੀ ਖਾ
ਮੈਨੂੰ ਤੈਨੇ ਕਦੋਂ ਕਿਹਾ?
ਇਹ ਬ੍ਰੈਡ ਲੈ ਕੇ ਆ ਪੈਸੇ ਪਾ।
ਤੂੰ ਲੈ ਕੇ ਆਏਗਾ, ਮੈਂ ਆ ਤੈਨੂੰ ਸੈੱਟ ਕਰਕੇ ਦਿੱਤਾ ਨਾ।
ਠੀਕ
ਬ੍ਰੈਡ ਖਵਾਉਣਾ ਤਾਂ ਤੇਰਾ ਹੱਕ ਬਣਦਾ।
ਕੀ ਸੈੱਟ ਕਰਕੇ ਠੀਕ ਹੈ, ਕੀ ਸੈੱਟ ਕਰਕੇ
ਸੈੱਟ ਕੀ ਕਰਿਆ ਤੈਨੇ? ਕੀ ਸੈੱਟ ਕਰਿਆ ਤੈਨੇ?
ਮੈਂ ਉਦੋਂ ਚੈੱਕ ਕਰਿਆ।
ਤੈਨੂੰ ਸਭ ਕਦੀ ਉਹ ਸਾੜ ਤੇ ਦੇ ਦੇ ਬੱਲਬ, ਤੇ ਸਾਰੀਆਂ ਲਾਈਟਾਂ ਪਵਾ ਕੇ ਲਿਆ।
ਲਾਈਟਾਂ ਸਾਰੀਆਂ ਸਾਰੀਆਂ ਚਾਰ ਉਹਦੀ ਚਾਰ। ਬਾਅਦ ਚ ਪਤਾ ਕੀ ਕਹਿੰਦਾ ਉਹ ਯਾਰ, ਕਹਿੰਦਾ ਇਹ ਨਹੀਂ ਮੈਨੂੰ ਆਉਂਦਾ, ਸੱਚੀ ਗੱਲ ਦੱਸਦਾ ਕਹਿੰਦਾ।
ਕਹਿੰਦਾ ਇਹ ਬਾਈ ਕਿਤੇ ਹੋਰ
ਫਿਰ ਬਈ ਜਦੋਂ ਤੈਨੂੰ ਆਉਂਦਾ ਨਹੀਂ ਹੈਗਾ, ਇਹਨੂੰ ਚਲਾਉਣਾ ਵੀ ਨਹੀਂ ਆਉਂਦਾ ਜੀ।
ਚੈੱਕ ਤਾਂ ਕਰਨਾ ਬਣਦਾ ਹੀ ਆ।
ਇੱਥੇ ਮਾਂ ਨਾ ਬਈ ਉਹ ਕਰੇਗਾ, ਮੈਂ ਚਾਬੀ ਖੋਈ ਪਤਾ ਉਹ ਕਰਦਾ ਸੀਗਾ ਆਪਣੇ
ਆ ਪੁੱਤ ਆ ਆ ਚੱਕ ਕੇ ਇੱਧਰ ਛੱਡ,
ਕਿੰਨੇ ਮਾਡਲ ਉਹ
ਮੈਟ ਸਾਰੇ ਚੱਕ ਕੇ ਉੱਧਰ ਕੱਢ ਦੇ।
ਆਈ ਆ ਜਿਹੜੀ ਆ ਉਰੇ ਦੀ ਹੁਣ ਨਵੀਂ
ਹੈਗਾ ਤੇਲ ਚ
ਹਾਂ ਤੇਰਾ ਕੋਲ ਹੈ
ਚੱਕ ਕੇ ਵਿੱਚ ਮਾਰ, ਕੁਛ ਨਹੀਂ ਹੁੰਦਾ। ਤੂੰ ਤੂੰ ਕਦੋਂ ਲੈ ਕੇ ਆਇਆ ਸੀ? ਹਰੇਕ ਗੱਲ 'ਚ ਹਿੱਸਾ ਲੈਣ ਲੱਗ ਜਾਣਾਗਾ।
ਤੇਰੇ ਨਾਲ ਵੀ
ਜਿਹੜਾ ਕੁਛ ਤੇ ਤੋਂ ਮੰਗਾਏ ਤੇ ਉਹ ਤਾਂ ਲਿਆਂਦਾ ਨਹੀਂ ਗਿਆ ਹੈਗਾ। ਬ੍ਰੈਡ ਮੰਗਾਏ ਤੇ ਮੈਂ ਚਾਹ ਬਣਾ ਤਾਂ ਦਿੱਤੀ, ਚਾਹ ਬਣਾ ਤਾਂ ਦਿੱਤੀ।
ਚੱਲ ਫਿਰ ਤੂੰ ਲਿਆ, ਤੂੰ ਖਵਾ ਦੇ ਬ੍ਰੈਡ ਇੰਨਾ ਹੋਗਾ ਹੈ। ਨਹੀਂ ਮੈਂ ਬਣਾਈ ਆ ਚਾਹ।
ਹਾਂ, ਮਿਲਦੇ ਨੇ ਦਸ ਕੁ ਰੁਪਈਆਂ ਦਾ, ਜਾਂ ਭੱਜ ਕੇ ਫੜ ਲਿਆ।
ਚੱਲ ਆ ਜਾ ਲਈ ਆ ਜਾ।
ਪੈਸੇ ਖਵਾ ਲਾ।
ਪੈਸੇ ਨਹੀਂ ਪਾਉਂਦਾ ਇਹ। ਮੈਨੂੰ ਪਤਾ ਕੀ ਕਿਹਾ ਇਹਨੇ? ਕਹਿੰਦਾ ਪੈਸੇ ਪਾ ਰਿਹਾ ਤੈਨੂੰ ਲਿਆਈ।
ਕੀ ਵਾਅਦਾ ਮੇਰੇ ਨਾਲ, ਅੱਜ ਤੁਸੀਂ ਖਵਾਓ, ਕੱਲ ਨੂੰ ਮੈਂ ਤੁਹਾਨੂੰ ਆਪ ਫੋਨ ਕਰਕੇ ਜੇ ਨਾ ਖਵਾਇਆ, ਇਹਦੀਆਂ ਗੱਲਾਂ 'ਚ ਕਿਉਂ ਆਣਾ ਤੂੰ?
ਚਲ ਆ ਜਾ, ਹੁਣ ਤਾਂ ਬੇਇੱਜ਼ਤੀ ਹੋ ਤੇਰਾ ਭਾਈ ਆ ਜਾਂਦਾ ਯਾਰ, ਕੋਈ ਚੱਕਰ ਨਹੀਂ, ਪੈਸੇ ਨਹੀਂ ਹੈਗੇ ਪਰ।
ਐਂ ਤਾਂ ਮੇਰੇ ਭਾਈ ਨੇ, ਭਾਈ ਨੇ ਐ ਤਾਂ ਮੇਰੇ ਪੂਰੇ ਗਰੀਬ ਬੰਦੇ ਆ ਬਾਈ, ਤਾਂ ਹੀ ਨਹੀਂ ਸੈਲਫ ਵੱਜਦੀ ਇਹਦੀ। ਓਏ ਕਿੰਕ ਮਾਰ ਲਾ।
ਬੈਟਰੀਆਂ ਤਿੰਨ ਚਾਰ ਬੈਟਰੀਆਂ ਕਟਾਤੀਆਂ ਮੈਨੇ ਨੂੰ, ਇੱਕ ਆਪਣੇ ਮੋਟਰਸਾਈਕਲ ਤੋਂ ਕੱਟ ਕੇ।
ਕਿੱਧਰ ਪੈਂਦਾ ਇਹਦੇ ਗੇਟ?
ਆ ਗਏ ਅੱਗੇ ਪੈਂਦੇ ਨੇ, ਪਿੱਛੇ ਨਿਕਲਦੇ ਨੇ।
ਅੱਗੇ ਪੈਂਦਾ।
ਜੇ ਮੈਨੂੰ ਪਤਾ ਹੁੰਦਾ ਤੂੰ ਆਪ ਹੀ ਚੱਕ ਦੇਗਾ, ਮੈਂ ਤੈਨੂੰ ਪਹਿਲਾਂ ਹੀ ਕਹਿ ਦਿੰਦਾ ਯਾਰ, ਸਹੁੰ ਲੱਗੇ ਯਾਰ।
है
ਮੈਨੂੰ ਤਾਂ ਐਂ ਸੀਗਾ, ਮੈਂ ਕਿਹਾ ਵੀ ਮੈਂ- ਮੈਨੂੰ ਚੱਕਣਾ ਪਊ ਸਾਰਾ ਇਹ।
वो नहीं, काम तो है नहीं वहाँ पे, सारे दिन बिल्ला हो।
ਸਾਰਾ ਦਿਨ ਵਿਹਲਾ ਹੈ?
और क्या, वैसे घर से पल्लो से बाबू पैसे ले रहा है सारे।
ਅੱਛਾ ਅੱਛਾ, ਇਹਨੂੰ ਚੱਕ ਕੇ ਸਾਈਡ ਤੇ ਰੱਖ ਪੁੱਤ।
छः सात सौ रुपये दिहाड़ी वो अपना घर से दे रहा है।
ਅੱਛਾ, ਘਰ ਸੇ ਦੇ ਰਹਾ ਹੈ।
और क्या, काम नहीं चलेगा, कहाँ से पैसा देगा?
ਹਾਂ, ਇਹਨਾਂ 'ਚ ਤੇਲ ਹੈਗਾ। ਐਂ ਕਰ, ਜਿੰਨੀਆਂ ਪੀਪੀਆਂ ਨੇ ਨਾ, ਉਹ ਸਾਰੀਆਂ ਨੂੰ ਇਹਦੇ ਵਿੱਚ ਢੇਰੀ ਕਰ ਦੇ।
हाँ, सारे ठीक कर
ਐਂ ਢੇਰ ਕਰ ਦੇ, ਵਿੱਚੇ ਪਾ ਦੂਗਾ ਫਿਰ ਇਹ। ਸਾਰੇ ਪੀਪੇ ਚੱਕ ਕੇ ਨਾ ਇਹਦੇ ਵਿੱਚ ਢੇਰੀ ਕਰ ਦੇ। ਓਏ ਐ ਕਾਲੇ ਛੱਲੇ ਐਂ ਢੇਰੀ ਕਰੇਗਾ ਵਿੱਚ, ਖੋਲ ਕੇ ਵਿੱਚ ਪਾ ਇਹਦੇ 'ਚ।
ये क्या है?
ਹਾਂ,
लटका है ये, अपना लगता काम का
ਐਂ ਵਿੱਚ ਐਂ ਖੜਾ ਦੇ ਤੇ ਹੋਰ ਚੱਕ ਲੈ ਪੀਪੀ, ਇਹਨੂੰ ਵੀ ਖੜਾ ਦੇ ਐਂ।
ले भाई चाबी।
ਚਾਬੀ ਪਾਨੇ ਜੀ। ਹਾਂ, ਆ ਵੀ ਵਿੱਚ ਹੀ ਪਾ ਦੇ, ਥੋੜਾ ਜਿਹਾ ਵਜਨ ਹੋ ਜਾਊਗਾ।
कौन?
ਹੈਂ?
तीन कलर पाता
ਹੂੰ, ਆ ਵੀ ਜਾਣ ਦੇ ਵਿੱਚ, ਆ ਵੀ ਜਾਣ ਦੇ ਵਿੱਚ,
इसमें चार।
ਡੋਲ ਦੇ ਵਿੱਚ ਇਹਦੇ ਕੀ ਆ ਦੇਖਾਂ ਇਹ? ਵਧੀਆ ਤੇਲ ਹੈ ਕਿ ਘਟੀਆ ਕਿ ਤੇਲ ਹੈ? ਆਹ ਤਾਂ ਵਧੀਆ ਪੁੱਤ, ਸਾਫ ਸੁਥਰਾ ਤੇਲ ਤਾਂ ਸਾਈਡ ਤੇ ਰੱਖ ਦਿਆ ਕਰ, ਜਮੀ ਨਵਾਂ ਤੇਲ ਨਾ ਡੋਲਦੀ ਕਿਤੇ। ਹਾਂ, ਪਹਿਲਾਂ ਚੈੱਕ ਕਰ ਲਿਆ ਕਰ। ਇਹ ਵੀ ਵਧੀਆ ਗਾ, ਇਹਨੂੰ ਵੀ ਸਾਈਡ ਤੇ ਕੱਢ ਲੈ, ਇਹਨੂੰ ਪਰਾਂ ਰੱਖ ਦਿਆ ਕਰ, ਉਹ ਉੱਧਰ ਰੱਖ ਦਿਆ ਕਰ, ਉਹ ਪਰਾਂ ਰੱਖਿਆ ਦਿਆ ਕਰ। ਇਹਨੂੰ ਵੀ ਜਾਣ ਦੇ ਵਿੱਚ ਕਾਫੀ ਟਾਈਮ ਇਹਦੇ ਨਾਲ ਆਪਾਂ ਨੇ ਗੇਮਾਂ ਗੂਮਾਂ ਜਿਹੀਆਂ ਖੇਡੀਆਂ ਨੇ। ਚੱਲ ਤੂੰ ਵੀ ਵਿੱਚ।
ਤਾਂ ਗਾਇਜ਼ ਹੁਣ ਮੰਗਵਾਏ ਤੇ ਚਾਹ ਨਾਲ ਗਰਮ ਗਰਮ ਸਮੋਸੇ। ਕਦੇ ਕਦੇ ਚਾਹ ਨਾਲ ਗਰਮ ਗਰਮ ਸਮੋਸੇ ਬਹੁਤ ਵਧੀਆ ਲੱਗਦੇ ਨੇ ਖਾਣ ਵਿੱਚ। ਮੈਂ ਕਿਹਾ ਚਲੋ ਨਾਲੇ ਛੋਟੀ ਜਿਹੀ ਪਾਰਟੀ ਹੋ ਜਾਂਦੀ ਆ।
ਓਕੇ ਦੀ ਰਿਪੋਰਟ ਆ। ਚੱਲ ਠੀਕ। ਇਧਰੋਂ ਵੀ ਸਾਰਾ ਪੱਟਤਾ, ਇਧਰੋਂ ਵੀ ਪੱਟਤਾ ਸਾਰਾ।
ਕੱਲਾ ਹੀ ਚੋਬਰ ਖੜਾ ਜੱਚਦਾ ਓਏ ਉਰੇ ਹੈ। ਹਾਂ ਸਹੀ ਗੱਲ ਹੈ, ਇੱਕ ਤੂੰ ਜੱਚ ਰਿਹਾਗਾ, ਲਾਡੀ ਤਾਂ ਗਰੀਬ ਜਿਹਾ ਲੱਗਦਾ ਹੈਗਾ, ਹੈਨਾ ਲਾਡੀ? ਪਿਛਲੀ ਵਾਰੀ ਵੀ ਵੀਡੀਓ ਬਣਾਈ ਸੀ ਆਪਾਂ ਨੇ, ਯਾਦ ਤੈਨੂੰ? ਉਹ ਵੀਡੀਓ ਵੀ ਪਈ ਆ ਆਪਣੇ ਲਈ ਅਜੇ ਵੀ। ਹਾਂ ਪਈ ਹੈਗੀ, YouTube ਤੇ ਦੇਖੀ ਤੇ ਚੈਨਲ ਤੇ ਆਪਣੇ ਤੇ ਪਈ ਹੈਗੀ।
देखूंगा आज मैं।
ਕਿੰਨਾ ਕਬਾੜ ਸੀ ਯਾਰ ਨਾ, ਉਹੀ ਲੱਗਦਾ ਸੀ ਨਾ, ਦੇਖ ਲੈ ਐ ਲੱਗਦਾ ਸੀ ਪਹਿਲਾਂ ਤਾਂ ਜਿਵੇਂ, ਹਾਂ ਪਹਿਲਾਂ ਤਾਂ ਐਂ ਕੁਛ ਵੀ ਨਹੀਂ ਹੈਗਾ ਉਰੇ, ਦੇਖ ਲੈ ਹੁਣ ਕਿੰਨਾ ਕਬਾੜ ਹੋ ਗਿਆ, ਇੱਕੋ ਲਖਤ ਸਾਰਾ ਹੀ ਸਾਰਾ ਹੋ ਗਿਆ, ਦੇਖ ਲੈ। ਤੂੰ ਵੀ ਬਹੁਤ ਮਿਹਨਤ ਕਰਦਾ ਯਾਰ ਨਾ। ਹੂੰ ਆਹ ਕਬਾੜ 'ਚ ਖੜਾ ਖੜਾ ਮੋਟਰਸਾਈਕਲ ਵੀ ਕਬਾੜ ਹੋ ਗਿਆ ਆਪਣਾ ਤਾਂ। ਨਾ ਯਾਰ ਇਹ ਤਾਂ ਕੰਮ ਦਾ ਯਾਰ ਚੱਲਦਾ ਹੈਗਾ ਇਹ, ਨਹੀਂ ਤਾਂ ਆਪਾਂ ਵੇਚ ਦਿੰਦੇ। ਆਹ ਕੀ ਪਾ ਰੱਖਿਆ ਤੁਸੀਂ, ਤੇਲ ਦੀ ਜਗ੍ਹਾ ਤੇ ਕੁਛ ਹੋਰ ਹੀ ਚਲਾਉਂਦੇ ਹੋ ਇਹਦੇ ਵਿੱਚ। ਉਦੋਂ ਤਾਂ ਟੈਂਕੀ ਭਰੀ ਪਈ ਸੀ ਇਹਦੀ, ਫੂਕ ਵੀ ਦਿੱਤੀ। ਕਢਾਇਆ ਹੁਣ ਉਦੋਂ ਦਾ ਚਾਅ ਚੜ ਗਿਆ ਹੋਣਾ ਜੀ, ਬੁਲਟ ਆ ਗਿਆ ਜੀ, ਬੁਲਟ ਆ ਗਿਆ ਮੰਮੀ ਆ। ਬਾਜ ਤਾਂ ਬਾਜ ਤਾਂ ਬਹੁਤ ਆ ਨਾ, ਮਾਰੀ ਪੜਾਕਾ। ਓਏ ਚੱਲ ਬਈ ਚੱਲ, ਬੈਠ ਕੇ ਟੰਗ ਗਾਹ ਪਾਦਾ ਇੱਕ ਮਿੰਟ 'ਚ। ਬਾਹਲਾ ਰੌਲਾ ਪਾਉਂਦਾ ਯਾਰ। आज तो पार्टी हो जाएगी। तेरे हिसाब से ये कबाड़ कितने का होगा वजन के हिसाब से? एस्टिमेट नहीं होता कुछ। ये जो खोल के देखा अर्श की वो। वाह यो मैंने यो जाने दो इसको भी, इसको।
ਨਵੀਆਂ ਨਵੀਆਂ ਚੀਜ਼ਾਂ।
ये प्लास्टिक है, प्लास्टिक आज पाई तूने इसी विच।
हाँ, वो निकाल लूंगा।
अच्छा ठीक है। ਚਾਲੇ ਹਾਂ ਓਏ ਇੰਨੀ ਜ਼ੋਰ ਦੀ ਨਹੀਂ ਓਏ, ਥੋੜੀ ਹੌਲੀ। ਯੈਸ ਇਹ ਹਾਂ ਕੀ ਚੱਕਰ ਆ, ਹੌਲੀ ਮਾਰੀ ਠੀਕ ਹੈ ਹੁਣ। ਇਹ ਚੱਲ ਤੇਰੀ ਨੂੰ ਇੱਕ ਚ ਸਵਾਦ। ਸਾਰਾ ਸਮਾਨ ਅਸੀਂ ਨੇ ਇਕੱਠਾ ਕਰ ਲਿਆ ਤੇ ਹੁਣ ਇਹਨੂੰ ਸੇਲ ਕਰਨ ਚੱਲੇ ਆਂਗੇ। ਹੁਣ ਇਹਦਾ ਸੇਲ ਕਰਾਂਗੇ ਸਾਰੇ ਨੂੰ।
अरे मोटरसाइकिल की धरती मचा दिया रे।
ਚਲੋ ਬਈ ਅੱਜ ਚੱਲੇ ਆਂ ਆਪਾਂ ਕਬਾੜ ਵੇਚਣ ਵਾਸਤੇ। ਅੱਜ ਆਊਗਾ ਆਉਣਗੇ ਆਪਣੇ ਲਵੇ ਪੈਸੇ।
पैसा ही पैसा होगा।
चलो जी बाबू के तू ही बाबू है भाई। ऐसे करना है, जोक जोक के हम रख लेते हैं, उसके बाद नोट कर लेंगे कितना वो रेट लगा देगा। ऐसे ही होगा कि वो खुद आएगा यहाँ पे।
खुद आएगा।
यो यार की है यारी। तो भाई हमारा मित्र हमको अपना घर दिखाएगा, तो देखते हैं भाई क्या यहाँ पे रहता है भाई।
हम्म
या फिर अच्छा सा गद्दा लगा लेना।
गद्दा है तो बेड
नहीं बढ़िया चादर चुदर लगा ले, हाँ बेड बुड लगा ले यहाँ पे।
बेड लगाऊंगा, हमारा भी नहीं लगाया। बेड है पड़ा हुआ, मैं अकेले सोता हूँ, क्या लगाऊं।
अच्छा अच्छा, मच्छरदानी आपने ऐसे लगाई है।
हाँ
अच्छा, यहाँ पे आप खाना बनाते हो? अच्छा
और वहाँ भगवान की तस्वीर है, अगरबत्ती अगरबत्ती करते हैं,
अच्छा, वहाँ भगवान की तस्वीर है।
देगा उधर कर देगा उसके लिए।
अच्छा,
कूलर लगा है, पंखा लगा है।
आपका मन लग जाता है यहाँ पे? जी लग मन लग जाता है यहाँ पे?
अकेले चार साल हो गया जी रहते रहते।
चार साल यहीं पे।
हाँ मेरी चार साल हो गए। दो बार सांप टकर गया भाई, तो भी कुछ नहीं। सांप उधर घूम रहा था, इसी वैसे फैन जोर
अच्छा, ये फोन चलता है?
फोन चार्ज करना पड़ेगा।
वो उधर चलता है ये?
चलूंगा चार्ज लगा
इसके सिम सुम तो कुछ भी नहीं है।
है
अच्छा जी, ton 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 ton. ਹੈਗਾ ਯਾਰ ਮੈਨੂੰ ਤਾਂ ਬਹੁਤ ਤਰਸ ਆਇਆ ਯਾਰ, ਵਿਚਾਰਾ ਕਿੱਥੇ ਰਹਿੰਦਾ ਯਾਰ ਨਾ, ਐਵੇਂ ਯਾਰ ਔਖਾ ਜਿਹਾ ਲੱਗਦਾ ਯਾਰ ਨਾ ਆਪਦੇ ਪਰਿਵਾਰ ਤੋਂ ਬਿਨਾਂ। ਆਪਦੇ ਪਰਿਵਾਰ ਨੂੰ ਪਾਲਣ ਵਾਸਤੇ ਬੰਦੇ ਨੂੰ ਕੀ ਕੁਛ ਕਰਨਾ ਪੈਂਦਾ ਹੈਗਾ, ਬਹੁਤ ਔਖਾ ਯਾਰ।
ਇਹਨੂੰ ਐਵੇਂ ਦੇਖ ਕੇ ਯਾਰ ਮੇਰਾ ਮਨ ਤਾਂ ਦੁਖੀ ਜਿਹਾ ਹੋ ਗਿਆ ਸੀਗਾ।
उसने पक्का बिल बिल है लिया है तो क्या क्या है कि
ਹੋ ਗਿਆ ਸਾਰਾ, ਹੋ ਗਿਆ ਸਾਰਾ, ਚਲੋ ਬਾਈ ਚੱਲੀਏ।
है हो गया इसके लिए।
ਤਾਂ ਲਓ ਗਏ, ਜਿਹੜਾ ਬਾਕੀ ਸਮਾਨ ਬਚ ਗਿਆ ਸੀ ਕੂੜ ਕਬਾੜ, ਉਹਨੂੰ ਆਪਾਂ ਐਂ ਅੱਗ ਲਾ ਦਾਂਗੇ। ਆਹ ਲੋਰ ਨੇ ਮੇਰਾ ਬਹੁਤ ਸਾਥ ਦਿੱਤਾ ਹੈਗਾ। ਚੱਲ ਬਾਈ ਤੂੰ ਵੀ ਜਾ ਹੁਣ। ਲਿਆ ਬਈ ਅਰਸ਼ੀ ਓਏ, ਸਿੱਟ ਸਮਾਨ ਇਧਰ, ਉਧਰ ਸਿੱਟੀ ਜਗ੍ਹਾ, ਅੱਗ ਤੇ ਨਾ ਸਿੱਟੀ। ਹਾਂ ਇੱਥੇ ਸਿੱਟ ਦੇ, ਬਾਕੀ ਸਮਾਨ ਹੋਰ ਲਈਏ। ਕਿਵੇਂ ਰਿਹਾ ਫਿਰ ਅੱਜ ਦਾ ਦਿਨ? ਘੈਂਟ। ਲਈਏ ਹੋਰ ਸਮਾਨ ਜਾ ਕੇ।
ਚੱਕ ਲੈ ਵੀ ਹੋਰ ਝਾੜੂ ਲਾਉਂਦੇ ਹੈਗੇ ਤੇ ਅੱਧੀ ਕੁ ਸਫਾਈ ਹੁਣ ਹੋ ਜੂਗੀ। ਥੋੜ੍ਹਾ ਬਹੁਤਾ ਜਿਹੜਾ ਆਪਣਾ ਸਮਾਨ ਰਹਿ ਗਿਆ, ਬਾਕੀ ਆਪਾਂ ਸਵੇਰੇ ਕਰਾਂਗੇ ਸਫਾਈ, ਠੀਕ ਹੈ। ਤਾਂ ਲਓ ਵੀ ਮਿੱਤਰੋ, ਦੁਕਾਨ ਦੀ ਸਾਰੀ ਸਾਫ਼ ਸਫਾਈ ਕਰਨ ਤੋਂ ਬਾਅਦ ਦੁਕਾਨ ਹੋ ਗਈ ਆਪਣੀ ਬਿਲਕੁਲ ਸਾਫ਼ ਸੁਥਰੀ। ਤਾਂ ਬਾਈ ਹੁਣ ਹੋ ਗਏ ਪੰਜ ਵੱਜ ਕੇ ਬਾਰਾਂ ਮਿੰਟ ਦਾ ਟਾਈਮ ਹੈਗਾ ਜਿੰਮ ਜਾਣ ਦਾ। ਤਾਂ ਚਲੋ ਇੱਕ ਘੰਟਾ ਜਿੰਮ 'ਚ ਲਾ ਕੇ ਆਉਂਦੇ ਹੈਗੇ। ਤੇ ਅਰਸ਼ੀ ਡਾਊਨ ਥੱਕਿਆ ਤਾਂ ਨਹੀਂ ਅਰਸ਼ੀ ਓਏ ਸਾਰਾ ਦਿਨ? ਦੇਖਾਂ ਮੇਰੇ ਕਹੀਂ ਹੈਂ ਐ ਐ ਐ ਸੰਗਦਾ ਮੁੰਡਾ ਕੀ। ਲੈ ਮੈਂ ਅੱਧਾ ਘੰਟਾ ਜਿੰਮ ਚ ਲਾ ਕੇ ਆਇਆ, ਡਰਦਾ ਡਰਦਾ ਤਾਂ ਨਹੀਂ? ਇਹ ਲੈ ਬਸ ਹੁਣ ਹੀ ਡਰਨ ਲੱਗ ਗਿਆ। ਉੱਥੇ ਨਾ ਜਾਈਂ ਰੋਡ ਤੇ, ਤੇ ਇੱਥੇ ਬੈਠ ਜੀ, ਤੇ ਮੈਂ ਆ ਗਿਆ, ਠੀਕ ਹੈ, ਥੋੜ੍ਹੇ ਟਾਈਮ 'ਚ। ਮੈਂ ਕੱਪੜੇ ਪਾ ਕੇ ਰੈਡੀ ਐ, ਬਾਕੀ ਕੋਟੀ ਕਾਟੀ ਪਾ ਲਈ ਤੇ ਅਰਸ਼ ਵੀ ਆਪਣਾ ਰੈਡੀ ਐ। ਅਰਸ਼ ਦੀ ਕੋਟੀ ਦੇਖੋ ਕਿਵੇਂ ਦੀ ਐ। ਇਹਨੇ ਮੇਰੀ ਸ਼ਰਟ ਜੀ ਪਾਈ ਹੈਗੀ ਤੇ ਗਲ 'ਚ ਪਾ ਲਿਆ ਇਹਨੇ ਡੱਬਾ। ਬਾਕੀ ਇਹ ਵੀ ਰੈਡੀ ਐ। ਇਹਨੂੰ ਪਾਲਾ ਲੱਗੂਗਾ, ਜੇ ਪਾਲਾ ਲੱਗਿਆ ਤਾਂ ਮੈਨੂੰ ਕੋਟੀ ਦੇ ਦੂੰਗਾ ਉਹਨੇ ਨੂੰ। ਪਾਲਾ ਤਾਂ ਨਹੀਂ ਲੱਗਦਾ ਵੈਸੇ, ਜਵਾਕਾਂ ਨੂੰ ਪਾਲਾ ਨਹੀਂ ਲੱਗਦਾ ਹੁੰਦਾ ਨਾ, ਕਿ ਲੱਗਦਾ ਨਹੀਂ ਕਿ ਲੱਗਦਾ ਹੁੰਦਾ। ਤਾਂ ਚਲੋ ਬਾਈ ਹੁਣ ਚੱਲਦੇ ਹੈਗੇ ਘਰੇ। ਬਾਕੀ ਠੰਡ ਦਾ ਮੌਸਮ ਹੈ, ਠੰਡ ਦੇ ਮੌਸਮ ਦੇ ਵਿੱਚ ਕੋਟੀ ਕਾਟੀ ਪਹਿਲੀ ਪਾ ਲੈਣੀ ਚਾਹੀਦੀ ਹੈ, ਕਿਉਂਕਿ ਬਿਮਾਰ ਹੋਣ ਨਾਲੋਂ ਚੰਗਾ ਪਹਿਲੀ ਆਪਦੀ ਸੇਫਟੀ ਰੱਖੇ। ਤੇ ਘਰੇ ਚੱਲ ਕੇ ਦੇਖਦੇ ਹੈਗੇ ਕਿ ਨੂਰ ਹੋਰੀ ਕੀ ਕਰ ਰਹੇ ਨੇਗੇ। ਕੀ ਚੀਜ਼ੀ ਵਧੀਆ ਸ਼ਾਦ ਹੈ, ਕਿਵੇਂ ਦੀ ਹੈ? ਖਾ ਪੁੱਤ ਤੋਂ ਖਾ ਲੈ। ਅੱਛੀ ਹੈ ਜੀ, ਐਂ ਵੀ ਪਤਾ ਤੈਨੂੰ।
The next day.
ਤਾਂ ਗਾਇਸ ਜਿਹੜੇ ਮੇਰੇ ਦੋਸਤਾਂ ਨੇ ਇਹ ਵੀਡੀਓ ਲਾਸਟ ਤੱਕ ਦੇਖੀ ਆ, ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ। ਜਿਹੜੇ ਮੇਰੇ ਸਬਸਕ੍ਰਾਈਬਰ ਰੈਗੂਲਰ ਵੀਡੀਓ ਦੇਖ ਰਹੇ ਨੇ, ਤੁਹਾਡਾ ਦਿਲੋਂ ਧੰਨਵਾਦ। ਜਿਹੜੇ ਮੇਰੇ ਦੋਸਤਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਬਾਈ, ਤਾਂ ਚੈਨਲ ਸਬਸਕ੍ਰਾਈਬ ਕਰ ਲਓ। ਜਦੋਂ ਤੁਸੀਂ ਚੈਨਲ ਸਬਸਕ੍ਰਾਈਬ ਕਰਦੇ ਹੋ ਤਾਂ ਅਸੀਂ ਥੋੜ੍ਹੇ ਜਿਹੇ ਮੋਟੀਵੇਟ ਹੋ ਜਾਂਦੇ ਹਾਂ। ਜਦੋਂ ਤੁਸੀਂ ਲਾਈਕ ਕਰਦੇ ਹੋ ਤਾਂ ਸਾਨੂੰ ਥੋੜ੍ਹਾ ਜਿਹਾ ਬੂਸਟ ਮਿਲ ਜਾਂਦਾ ਹੋਰ ਕੰਮ ਕਰਨ ਵਾਸਤੇ ਤੇ ਹੋਰ ਐਨਰਜੀ ਨਾਲ, ਹੋਰ ਕੌਨਫੀਡੈਂਸ ਨਾਲ ਕੰਮ ਕਰ ਦੇਂਗੇ। ਤਾਂ ਗਾਇਸ ਮੇਰਾ ਕੰਟੈਂਟ ਹੈ, ਮੇਰੀ ਲਾਈਫ ਦੇ ਵਿੱਚ ਜੋ ਵੀ ਹੋ ਰਿਹਾ ਉਹ ਮੈਂ ਰਿਪਰੈਜ਼ੈਂਟ ਕਰਦਾਗਾ, ਉਹਨੂੰ ਰਿਕਾਰਡ ਕਰਦਾ ਤੇ ਤੁਹਾਡੇ ਅੱਗੇ ਪੇਸ਼ ਕਰਦਾ, ਕਿਉਂਕਿ ਡੇਲੀ ਦਿਨ ਦੇ ਵਿੱਚ ਅਸੀਂ ਜੋ ਵੀ ਕਰਦੇ ਹਾਂ, ਚਾਹੇ ਉਹ ਛੋਟਾ ਕੰਮ ਹੋਵੇ ਚਾਹੇ ਵੱਡਾ ਕੰਮ ਹੋਵੇ, ਮੈਂ ਆਪਦੀ ਲਾਈਫ ਨੂੰ ਰਿਕਾਰਡ ਕਰਕੇ ਦੁਕਾਨ ਤੋਂ ਲੈ ਕੇ ਪਰਿਵਾਰ ਤੱਕ, ਘਰੇ ਤੱਕ ਸਾਰਾ ਰਿਕਾਰਡ ਕਰਦਾ ਤੇ ਸਾਰਾ ਦਿਖਾਉਣਾ ਗਾ, ਜਿੰਨਾ ਜਾਇਜ਼ ਹੁੰਦਾ ਹੈਗਾ ਉਹਨਾਂ ਦਾ ਮੈਂ ਦਿਖਾਉਣਾ ਗਾ। ਤੇ ਮੇਰੀ ਵੀਡੀਓ ਐਵੇਂ ਦੀ ਹੁੰਦੀ ਹੈ ਕਿ ਤੁਸੀਂ ਪਰਿਵਾਰ 'ਚ ਬੈਠ ਕੇ ਵੀ ਦੇਖ ਸਕਦੇ ਹੋਗੇ, ਕਿਉਂਕਿ ਆਪਾਂ ਕੋਈ ਵੀ ਇਹੋ ਜਿਹੀ ਹਰਕਤ ਨਹੀਂ ਕਰਦੇ ਜਿਹਦੇ ਨਾਲ ਕਿਸੇ ਨੂੰ ਬੁਰਾ ਲੱਗੇ ਤੇ ਆਪਣੀ ਵੀਡੀਓ ਨੂੰ ਛੱਡ ਕੇ ਜਾਵੇ। ਤਾਂ ਗਾਇਜ਼, ਲਾਸਟ ਵਿੱਚ ਸਾਰਿਆਂ ਨੂੰ ਰਿਕਵੈਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਇੱਕ ਲਾਈਕ ਜ਼ਰੂਰ ਕਰੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰੋ। ਤਾਂ ਚਲੋ ਮਿੱਤਰੋ, ਹੁਣ ਟਾਈਮ ਹੈਗਾ ਵੀਡੀਓ ਨੂੰ ਐਂਡ ਕਰਨ ਦਾ। I hope guys ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਗਾਇਜ਼ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਗਾਇਜ਼। ਤਾਂ ਮਿਲਦੇ ਹਾਂਗੇ ਆਪਾਂ ਨੈਕਸਟ ਵੀਡੀਓ 'ਚ। Take care, bye bye.